ਚੋਲਾ ਪਾਇਆ, ਦਮਾਲਾ ਸਜਾਇਆ, ਆਲੇ ਦੁਆਲੇ ਸਰਦਾਰਾਂ ਦੀਆਂ ਫੈਕਟਰੀਆਂ ਵੱਡੀਆਂ ਵੱਡੀਆਂ ਤੇ ਸਰਦਾਰਾਂ ਦੀਆਂ ਵੱਡੀਆਂ ਵੱਡੀਆਂ ਗੱਡੀਆਂ ਬਾਪੂ ਦੇ ਕੋਲ ਦੀ ਲੰਘਦੀਆਂ ਤੇ ਸਰਦਾਰਾਂ ਦੇ ਗੇਟਾਂ ਤੇ ਖੜ੍ਹੇ ਚੌਂਕੀਦਾਰ ਜਿਹੜੇ ਵਿਚਾਰੇ 5-7 ਹਜ਼ਾਰ ਰੁਪਏ ਤਨਖਾਹ ਵਾਲੇ, ਉਹ ਹਾਰਾ ਨਾਰਾ ਜ਼ਰੂਰ ਮਾਰਦੇ ਸੀ। ਲੁਧਿਆਣਾ ਹੋਵੇ ਸ਼ਹਿਰ ਤੇ ਇੰਡਸਟਰੀ ਏਰੀਆ ਤੇ ਜਿੱਥੇ ਲੱਖਾਂ ਲੋਕ ਵਿਚਰਦੇ ਆ, ਉੱਥੇ ਮੰਡੀ ਲੱਗਦੀ ਆ, ਸਬਜ਼ੀ ਮੰਡੀ, ਪਰਦੇਸੀ ਲੋਕ ਲਾਉਂਦੇ ਆ। ਉੱਥੇ ਸਾਰੇ ਆਸ-ਪਾਸ ਦੇ ਲੋਕ ਸਬਜ਼ੀਆਂ ਲੈਣ ਆਉਂਦੇ ਆ, ਪਰ ਉਹ ਸਬਜ਼ੀਆਂ ਜਿੱਦਣ ਲੈਣ ਆਉਂਦੇ, ਜਿੱਦਣ ਮੰਡੀ ਲੱਗਦੀ ਆ, ਉਦਣ ਇੰਨਾ ਜ਼ਰੂਰ ਆ ਵੀ ਬਾਪੂ ਕਰਤਾਰ ਸਿੰਘ ਨੂੰ ਚੱਕ ਕੇ ਉਹ ਮੰਡੀ ਵਾਲੇ ਪਲਾਟ 'ਚ ਜਿੱਥੇ ਮੰਡੀ ਲੱਗਦੀ ਆ, ਬਾਹਰ ਬਿਠਾ ਦਿੱਤਾ ਜਾਂਦਾ, ਅੰਦਰ ਨਹੀਂ ਵੜਨ ਦਿੱਤਾ, ਕਿਉਂਕਿ ਸਮੈਲ ਆਉਂਦੀ। ਸ਼ਰਮ ਕਰੋ ਬਾਈ ਯਾਰ।
ਮੈਂ ਕੌਣ ਆ?
ਆਹ ਕੌਣ ਆ? ਕੀ ਐ ਇਹਦਾ ਨਾਂ?
ਰੇਸ਼ਮ ਕੌਰ।
ਰੇਸ਼ਮ ਕੌਰ। ਤੇ ਆਹ ਕੌਣ ਆ? 6 ਫੁੱਟਾ ਗੱਭਰੂ। ਕੀ ਲੱਗਦਾ ਤੇਰਾ?
ਜਵਾਈ ਆ।
ਜਵਾਈ ਆ।
ਓਏ।
ਉਹ ਕੁੜੀ ਖੜ੍ਹੀ ਐ ਪਿੱਛੇ।
ਦੋਹਤੀ।
ਨਾਨਾ ਤੇਰਾ ਭਾਈ ਕੁੜੀਏ। ਬਾਪੂ ਕਰਤਾਰ ਸਿੰਘ, ਤੁਹਾਡੇ ਪੋਤਾ ਹੈਗਾ ਕੋਈ? ਤੁਹਾਡਾ ਪੋਤਾ? ਪੋਤਾ ਤੁਹਾਡਾ?
ਹੈਗਾ ਪੋਤਾ ਕੋ।
ਕਿੱਥੇ ਆ ਪੋਤਾ?
ਸੁਰਗਵਾਸ ਹੋ ਗਿਆ।
ਸੁਰਗਵਾਸ ਹੋ ਗਿਆ।
ਹਾਂਜੀ।
ਪੋਤੀ, ਪੋਤੀ?
ਆ ਪੋਤੀ ਹੈਗੀ ਹੈ।
ਪੋਤੀ ਹੈਗੀ ਆ। ਹਾਂਜੀ। ਧੀ ਤੁਹਾਡੀ, ਧੀ?
ਧੀ ਹੈ।
ਕਿੱਥੇ ਆ?
ਦੋ ਕੁੜੀਆਂ ਨੇ।
ਕਿੱਥੇ ਆ ਉਹ?
ਇਹ ਦੋ ਕੁੜੀਆਂ ਨੇ।
ਕਿਹੜੇ ਪਿੰਡ ਵਿਆਹੀਆਂ?
ਇੱਕ ਸੰਗਰੂਰ ਵਿਆਹੀ ਹੈ, ਇੱਕ ਹਾਂ, ਉਪਲੀ, ਉਪਲੀ।
ਉਪਲੀ, ਉਪਲੀ? ਮੈਂ ਜਾਣਦਾ ਉਹਨਾਂ ਨੂੰ।
ਅੱਛਾ ਜੀ।
ਹਾਂ। ਮਿਲਾਵਾਂ? ਮਿਲਣਾ ਉਹਨਾਂ ਨੂੰ?
ਉਹਦੀ ਮਰਜ਼ੀ ਆ।
ਆ ਲੈ ਮਿਲ, ਆ ਉਪਲੀ ਵਾਲੀ ਕੁੜੀ ਖੜ੍ਹੀ ਆ। ਆਹ ਕੌਣ ਆ? ਕੌਣ ਆ ਇਹ?
ਇਹ ਕੁੜੀ।
ਕਿਹੜੀ?
ਰਿਚੀ।
ਇਹ?
ਮੈਂ ਕੌਣ ਆ?
ਆਹ ਕੌਣ ਆ? ਕੀ ਐ ਇਹਦਾ ਨਾਂ?
ਰੇਸ਼ਮ ਕੌਰ।
ਰੇਸ਼ਮ ਕੌਰ। ਤੇ ਆਹ ਕੌਣ ਆ? 6 ਫੁੱਟਾ ਗੱਭਰੂ। ਕੌਣ ਆ ਇਹ?
ਇਹਦਾ ਨਾਂ ਭੁੱਲ ਗਿਆ ਮੈਨੂੰ।
ਕੌਣ? ਕੀ ਲੱਗਦਾ ਤੇਰਾ?
ਜਵਾਈ ਆ।
ਜਵਾਈ ਆ।
ਓਏ।
ਉਹ ਕੁੜੀ ਖੜ੍ਹੀ ਐ ਪਿੱਛੇ।
ਦੋਹਤੀ।
ਨਾਨਾ ਤੇਰਾ ਭਾਈ ਕੁੜੀਏ।
ਜਾਣਦੀ ਆ।
ਜਾਣਦੇ ਆ।
ਛੋਟੀ ਆ ਮੰਮੂ।
ਨਾ ਨਾ, ਰੋਣਾ ਨੀਗਾ, ਰੋਣਾ ਨਹੀਂ। ਅੱਜ ਤੇਰੀਆਂ ਧੀਆਂ, ਤੇਰਾ ਜਵਾਈ, ਤੇਰੀ ਦੋਹਤੀ ਤੈਨੂੰ ਮਿਲਣ ਆਏ ਨੇ। ਕਰਤਾਰ ਬਾਪੂ ਜੀ, ਬਾਪੂ ਕਰਤਾਰ ਸਿੰਘ ਜੀ ਸਾਨੂੰ 21/3/24 ਨੂੰ ਮਿਲੇ ਸੀ। ਹੁਣ ਆਪਾਂ ਜੇ ਗੱਲ ਕਰੀਏ ਤਾਂ ਬਾਪੂ ਜੀ ਦੇ ਦੋ ਪੁੱਤ ਸੀ, ਦੋਨੇ ਹੀ ਸਵਰਗਵਾਸ ਹੋ ਗਏ। ਇੱਕ ਦਾ ਵਿਆਹ ਹੋਇਆ ਸੀਗਾ, ਉਹਦੇ ਇੱਕ ਬੇਟਾ ਸੀ, ਉਹ ਵੀ ਚਲਾ ਗਿਆ। ਇੱਕ ਬੇਟੀ ਆ ਤੇ ਉਹਦੀ ਵਾਈਫ ਆ, ਉਹ ਵੀ ਅੱਗੇ ਆਪਣਾ ਜੀਵਨ ਕਿਤੇ ਉਹਨਾਂ ਨੇ ਵਸਾ ਲਿਆ। ਤੇ ਬਾਪੂ ਸੜਕਾਂ ਤੇ ਰੁਲਦਾ ਸੀ। ਤੁਸੀਂ ਦੇਖੀ ਆ ਵੀਡੀਓ, ਅੱਗੋਂ ਵੀ ਦੇਖੋ, ਦੇਖੋ ਕੀ ਹਾਲ ਸੀ ਬਾਪੂ ਦਾ। ਚੋਲਾ ਪਾਇਆ, ਦਮਾਲਾ ਸਜਾਇਆ, ਆਲੇ ਦੁਆਲੇ ਸਰਦਾਰਾਂ ਦੀਆਂ ਫੈਕਟਰੀਆਂ ਵੱਡੀਆਂ ਵੱਡੀਆਂ ਤੇ ਸਰਦਾਰਾਂ ਦੀਆਂ ਵੱਡੀਆਂ ਵੱਡੀਆਂ ਗੱਡੀਆਂ ਬਾਪੂ ਦੇ ਕੋਲ ਦੀ ਲੰਘਦੀਆਂ ਤੇ ਸਰਦਾਰਾਂ ਦੇ ਗੇਟਾਂ ਤੇ ਖੜੇ ਚੌਂਕੀਦਾਰ ਜਿਹੜੇ ਵਿਚਾਰੇ 5-7 ਹਜ਼ਾਰ ਰੁਪਏ ਤਨਖਾਹ ਵਾਲੇ, ਉਹ ਹਾਰਾ ਨਾਰਾ ਜ਼ਰੂਰ ਮਾਰਦੇ ਸੀ ਵੀ ਬਾਪੂ ਨੂੰ ਕੋਈ ਰੋਟੀ ਦੇ ਦਿੰਦਾ ਸੀ ਤੇ ਕੋਈ ਰਜਾਈ ਲਿਆ ਕੇ ਦੇ ਦਿੰਦਾ ਸੀ ਘਰੋਂ। ਪਰ ਉਹਨਾਂ ਸਰਦਾਰਾਂ ਨੇ, ਉਹਨਾਂ ਵੱਡਿਆਂ ਸਰਦਾਰਾਂ ਨੇ, ਕਿਸੇ ਨੇ ਗੱਡੀ ਦਾ ਸ਼ੀਸ਼ਾ ਲਾਹ ਕੇ ਨਹੀਂ ਦੇਖਿਆ ਵੀ ਇਹ ਬਜ਼ੁਰਗ ਕਿਉਂ ਪਿਆ ਇੱਥੇ, 5 ਮਹੀਨੇ ਹੋ ਗਏ, ਕਿਉਂ ਇਹ ਸੜਕ ਤੇ ਲੋਟ-ਪੋਟ ਹੁੰਦਾ, ਕਿਉਂ ਇਹ ਆਲੇ ਦੁਆਲੇ ਦੇ ਮੱਖੀਆਂ ਹੀ ਮੱਖੀਆਂ ਬੈਠੀਆਂ, ਕਿਉਂ ਇਹ ਇੱਕ ਗੰਦੀ ਰਜਾਈ ਲਈ 6 ਮਹੀਨਿਆਂ ਤੋਂ ਇੱਥੇ ਪਿਆ, ਕਿਉਂ ਇਹਦਾ ਦਮਾਲਾ ਵੀ ਸਿਰ ਤੋਂ ਲਹਿ ਕੇ ਡਿੱਗਿਆ ਪਿਆ, ਕਿਉਂ ਇਹਦਾ ਚੋਲਾ ਮਿੱਟੀ ਨਾਲ, ਗੰਦ ਨਾਲ ਲੱਥ-ਪੱਥ ਹੋਇਆ ਪਿਆ। ਕਿਸੇ ਨੇ ਤਾਂ ਖੜੇ ਹੋ ਕੇ ਉੱਥੇ ਪੁੱਛਿਆ ਹੋਵੇ ਸਰਦਾਰ ਕਰਤਾਰ ਸਿੰਘ ਨੂੰ। ਲੁਧਿਆਣਾ ਹੋਵੇ ਸ਼ਹਿਰ ਤੇ ਇੰਡਸਟਰੀ ਏਰੀਆ ਤੇ ਜਿੱਥੇ ਲੱਖਾਂ ਲੋਕ ਵਿਚਰਦੇ ਆ, ਉੱਥੇ ਮੰਡੀ ਲੱਗਦੀ ਆ, ਸਬਜ਼ੀ ਮੰਡੀ, ਪਰਦੇਸੀ ਲੋਕ ਲਾਉਂਦੇ ਆ। ਉੱਥੇ ਸਾਰੇ ਆਸ-ਪਾਸ ਦੇ ਲੋਕ ਸਬਜ਼ੀਆਂ ਲੈਣ ਆਉਂਦੇ ਆ, ਪਰ ਉਹ ਸਬਜ਼ੀਆਂ ਜਿੱਦਣ ਲੈਣ ਆਉਂਦੇ, ਜਿੱਦਣ ਮੰਡੀ ਲੱਗਦੀ ਆ, ਉਦਣ ਇੰਨਾ ਜ਼ਰੂਰ ਆ ਵੀ ਬਾਪੂ ਕਰਤਾਰ ਸਿੰਘ ਨੂੰ ਚੱਕ ਕੇ ਉਹ ਮੰਡੀ ਵਾਲੇ ਪਲਾਟ 'ਚ, ਜਿੱਥੇ ਮੰਡੀ ਲੱਗਦੀ ਆ, ਬਾਹਰ ਬਿਠਾ ਦਿੱਤਾ ਜਾਂਦਾ, ਅੰਦਰ ਨਹੀਂ ਵੜਨ ਦਿੱਤਾ, ਕਿਉਂਕਿ ਸਮੈਲ ਆਉਂਦੀ। ਸ਼ਰਮ ਕਰੋ ਬਾਈ ਯਾਰ, ਪੰਜਾਬ ਦੀਆਂ ਤਸਵੀਰਾਂ, ਪੰਜਾਬ 'ਚ ਸਾਡੇ ਆਹ ਨੀਲੇ ਬਾਣੇ ਦੀ ਆਹ ਕਦਰ ਕਰ ਰਹੇ ਹਾਂ ਅਸੀਂ। ਹੁਣ ਭੈਣਾਂ ਆਈਆਂ ਦੋਨੋਂ ਬਾਪੂ ਦੀਆਂ ਧੀਆਂ, ਜਵਾਈ ਆਇਆ, ਦੋਹਤੀ ਆਈ ਆ। ਇਹ ਕਹਿੰਦੇ ਵੀ ਸਾਡੇ ਨਾਲ ਲਿੰਕ ਨਹੀਂ ਸੀ ਕੋਈ ਹੁਣ ਲੰਬੇ ਸਮੇਂ ਤੋਂ, ਕਰੋਨਾ ਦੇ ਟਾਈਮ ਤੋਂ ਹੀ ਇਹਨਾਂ ਦਾ ਜਵਾਈ ਦੱਸਦਾ ਵੀ ਸਾਡੇ ਨਾਲ ਸੰਬੰਧ, ਸਾਨੂੰ ਤਾਂ ਐਂ ਸੀ ਵੀ ਬਾਪੂ ਚੱਲ ਬਸਿਆ ਕਿਤੇ। ਵੀਡੀਓ ਦੇਖ ਕੇ ਹੀ ਪਤਾ ਲੱਗਿਆ ਸਾਨੂੰ ਤਾਂ ਕਹਿੰਦੇ। ਤੇ ਵੀਡੀਓ ਮਾਰਚ ਦੇ ਵਿੱਚ ਪਾਈ ਸੀ ਤੇ ਹੁਣ ਅਪ੍ਰੈਲ ਆ, ਅੱਜ 21 ਅਪ੍ਰੈਲ ਆ, ਇੱਕ ਮਹੀਨੇ ਪੂਰਾ ਇੱਕ ਮਹੀਨਾ ਬਾਪੂ ਜੀ ਨੂੰ ਆਇਆਂ ਹੋ ਗਿਆ। 21 ਮਾਰਚ ਨੂੰ ਲੈ ਕੇ ਆਏ ਸੀ, ਅੱਜ 21 ਅਪ੍ਰੈਲ ਆ, ਪੂਰਾ ਇੱਕ ਮਹੀਨਾ ਹੋ ਗਿਆ ਸਾਡੇ ਕੋਲ ਆਇਆ।
ਹੀਰੋ ਸਾਈਕਲ ਦੀ ਫੈਕਟਰੀ ਦੇ ਮੂਹਰੇ ਬਾਪੂ ਪਿਆ ਸੀ ਸ਼ੇਰਪੁਰਾ। ਜਸਵੀਰ ਸਿੰਘ ਆ ਵੀਰ, ਉਹਨੇ ਸਾਨੂੰ ਦੱਸਿਆ। ਵਾਹਿਗੁਰੂ ਦੀ ਸਾਡੇ ਤੇ ਕੋਈ ਕਿਰਪਾ ਹੋਈ ਜਿਹੜੀ ਇਸ ਗੁਰੂ ਦੇ ਸਿੱਖ ਦੀ, ਬਜ਼ੁਰਗ ਦੀ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਸਾਡਾ ਇਹ ਦਾਦਾ, ਸਾਡਾ ਇਹ ਨਾਨਾ, ਸਾਡਾ ਇਹ ਪੜਦਾਦਾ, ਸਾਡਾ ਇਹ ਪਿਓ। ਕਰਮਾਂ ਦੀ ਗੱਲ ਆ, ਦੋ ਪੁੱਤ ਸੀ ਐਡੇ ਐਡੇ ਸ਼ੇਰਾਂ ਵਰਗੇ, ਚਲੇ ਗਏ ਦੁਨੀਆ ਤੋਂ। ਕਿਹਦੇ ਵੱਸ ਦੀ ਗੱਲ ਆ, ਕਿਹਦੇ ਵੱਸ ਦੀ ਗੱਲ ਆ? ਇੱਥੇ ਇਹ ਜ਼ੋਰ ਕਿਸੇ ਦਾ ਨਹੀਂ ਚੱਲਦਾ, ਪਰ ਆਹ ਹਾਲਤ ਹੋ ਜਾਵੇ ਬੰਦੇ ਦੀ, ਇਹ ਬੜੀ ਦੁੱਖ ਦੀ ਗੱਲ। ਭੈਣੇ, ਤੁਹਾਡੇ ਭਰਾਵਾਂ ਨੂੰ ਕੀ ਹੋ ਗਿਆ ਸੀ?
ਹਾਂਜੀ। ਇੱਕ ਤਾਂ ਵੀਰੇ ਨਸ਼ੇ ਕਰਦਾ ਸੀ ਵੱਡਾ ਤਾਂ, ਉਹਨੂੰ ਤਾਂ ਕੈਂਸਰ ਹੋ ਗਿਆ ਸੀ। ਛੋਟੇ ਨੂੰ ਕਿਸੇ ਨੇ ਮਾਰਤਾ ਸੀ।
ਅੱਛਾ, ਕੀ ਮਾਰਿਆ ਸੀ ਉਹਦੇ?
ਉਹਨੇ ਡਰੈਕਸ ਦਾ ਟੀਕਾ ਲਾਤਾ ਸੀ।
ਕਾਹਦਾ?
ਵੀ ਡਰੈਕਸ ਦਾ, ਵੀ ਯਾਰਾਂ ਬੇਲੀਆਂ 'ਚ ਪਾਰਟੀ ਕਰਨ ਗਿਆ ਸੀ, ਉੱਥੇ ਹੀ ਉਹਨਾਂ ਟੀਕਾ ਲਾਤਾ ਸੀ। ਘਰੇ ਤਾਂ ਮੁੱਕੇ ਪਏ ਨੂੰ ਚੱਕ ਕੇ ਲਿਆਏ।
ਉੱਠਿਆ ਹੀ ਨਹੀਂ ਗਿਆ।
ਉਹਦਾ ਕੇਸ ਵੀ ਚੱਲਦਾ ਸੀਗਾ ਜੀ, ਇਹਨੂੰ ਬਜ਼ੁਰਗ ਨੂੰ।
ਗਵਾਹ ਇਹੀ ਸੀ, ਇੱਕ ਮੇਰੀ ਭਰਜਾਈ ਸੀ ਗਵਾਹ ਹੁੰਦੀ, ਜਿਹੜੀ ਮੁੱਕ ਗਈ ਸੀ ਪਹਿਲਾਂ। ਇਹ ਦੂਸਰੀ ਵਾਰ ਭਰਾ ਵਿਆਹਿਆ ਸੀ, ਉਹ ਜਿਹੜੀ ਜਿਨ੍ਹਾਂ ਕੋਲੇ ਹੁਣ ਰਹਿੰਦਾ ਸੀ।
ਬੱਚੇ ਸੀਗੇ ਭੈਣੇ?
ਪਹਿਲੀ ਦੀ ਇੱਕ ਕੁੜੀ ਆ।
ਅੱਛਾ, ਉਹ ਕਿੱਥੇ ਆ?
ਉਹ ਆਪਦੇ ਨਾਨਕੀ ਆ, ਜਿਨ੍ਹਾਂ ਕੋਲੇ ਜਾਂਦਾ ਆਉਂਦਾ ਸੀ। ਜੇ ਸਾਨੂੰ ਪਤਾ ਹੁੰਦਾ ਸੀ ਤਾਂ ਇਹ ਤੱਕ ਪਹੁੰਚਣ ਹੀ ਨਹੀਂ ਦਿੰਦੇ ਖਬਰ ਤਾਂ ਸਾਨੂੰ ਪਹੁੰਚਾਉਂਦੇ ਵੀ ਤੁਹਾਡਾ ਪਿਓ ਢਿੱਲਾ ਭਾਈ, ਆ ਕੇ ਲੈ ਜਾਓ ਆਪਦਾ।
ਪਤਾ ਹੁੰਦਾ ਬਜ਼ੁਰਗ ਨੂੰ ਤਾਂ ਲਿਜਾ ਕੇ ਰਾਜੀ ਤੇ। ਸਾਨੂੰ ਪਤਾ ਨਹੀਂ ਸੀ, ਨਹੀਂ ਅਸੀਂ ਇਹਦੇ ਰੁਲਣ ਦਿੰਦੇ ਤੇ ਧੀਆਂ ਪੁੱਤਾਂ ਵਾਂਗੂ ਹੀ ਜਵਾਈ ਸਹੇੜਦਾ ਅਗਲਾ।
ਬਾਪੂ।
ਨਹੀਂ, ਸਾਨੂੰ ਦੁੱਖ ਉੱਡਾ ਹੀ ਅੱਜ ਨਾ।
ਤੁਸੀਂ ਕੀ ਕਰਦੇ ਹੋ?
ਮੈਂ ਤਾਂ ਦਿਹਾੜੀ ਧੱਪਾ ਹੀ ਕਰਦਾ ਜੀ।
ਮੈਂ ਤਾਂ ਭਰਾ ਚੱਕੀ ਫਿਰੀ ਫਰੀਦਕੋਟ ਮੈਂ ਨਹੀਂ ਛੱਡਿਆ, ਚੰਡੀਗੜ੍ਹ।
ਪਿੱਪਲੀ ਪਿੰਡ ਆ। ਤੁਸੀਂ ਕਿੱਥੇ ਵਿਆਹੇ ਹੋ?
ਅਸੀਂ ਬਠਿੰਡੇ ਭਗਤਾ ਭਾਈ ਕਾ।
ਭਗਤਾ ਭਾਈ ਕਾ।
ਦਿਨ ਰਾਤ ਇੱਕ ਕਰ ਛੱਡੀ ਸੀ, ਜਦੋਂ ਹੱਦ ਤੇ ਉਹ ਬਚਿਆ ਹੀ ਨਹੀਂ, ਹੁਣ ਆਪਦੇ ਵੱਸ 'ਚ ਨਹੀਂ ਰਿਹਾ।
ਸਹੀ, ਇਹਨਾਂ ਕੋਲੇ ਤਾਂ ਜਾਣ ਵਾਲਾ।
ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਤੁਸੀਂ ਕਿੱਥੇ ਹੋ, ਕੁੜੀਆਂ ਨੂੰ।
ਇਹਨਾਂ ਨੂੰ ਨਹੀਂ ਸੀ ਪਤਾ।
ਨਹੀਂ ਤਾਂ ਲੈ ਕੇ ਜਾਂਦੇ ਨੇ।
ਤੂੰ ਇਹਨਾਂ ਨੂੰ ਫੋਨ ਫਾਨ ਹੀ ਕਰ ਦਿੰਦਾ ਬਾਪੂ।
ਵਿਚਾਰੇ ਨੂੰ ਲਾਉਣਾ ਲੂਣਾ ਨਹੀਂ ਆਉਂਦਾ ਮੈਨੂੰ ਲੱਗਦਾ ਨਾ।
ਅੱਜ ਸੁਖਵਿੰਦਰ ਕੌਰ ਆ ਬਾਪੂ ਦੀ ਬੇਟੀ, ਜਸਪ੍ਰੀਤ ਕੌਰ ਆ ਬਾਪੂ ਦੀ ਬੇਟੀ, ਜਵਾਈ ਆ ਬਲਵਿੰਦਰ ਸਿੰਘ ਤੇ ਰਮਨਦੀਪ ਕੌਰ ਦੋਹਤੀ ਆਈ ਆ। ਇਹ ਧੰਨਵਾਦ ਕਰਦੇ ਆ। ਤੇ ਹੁਣ ਤੁਸੀਂ ਕੀ ਸੋਚਿਆ ਜੀ ਭੈਣ?
ਅਸੀਂ ਲੈ ਜਾ
ਲੈ ਕੇ ਜਾਣਾ?
ਲੈ ਜਾਵਾਂਗੇ ਜੀ ਤੁਹਾਡੀ ਸਲਾਹ ਦੇ ਨਾਲ।
ਬਾਪੂ, ਕਿਵੇਂ ਕਰਨਾ? ਇਹ ਕਹਿੰਦੇ ਅਸੀਂ ਲੈ ਕੇ ਜਾਣਾ, ਤੁਸੀਂ ਜਾਣਾ ਬੇਟੀਆਂ ਦੇ ਨਾਲ ਕਿ ਇੱਥੇ ਰਹਿਣਾ?
ਨਹੀਂ, ਉੱਥੇ ਹੀ ਰਹਿਣਾ।
ਕਿੱਥੇ?
ਇੱਕ ਉਹ ਉੱਪਰ ਹੀ ਜਾਣਾ।
ਉੱਪਰ ਹੀ ਜਾਣਾ ਇਹਨੇ।
ਉਪਲੀ ਜਾਣਾ?
ਹਾਂਜੀ।
ਉਪਲੀ ਵਾਲਿਆਂ ਕੋਲੇ ਰਹਿਣਾ ਪਊ ਫਿਰ, ਇਹ ਨਾ ਹੋਵੇ ਉਪਲੀ ਵਾਲਿਆਂ ਕੋਲੋਂ ਗਾਂਹ ਫੇਰ ਤੁਰ ਜਿਵੇਂ ਤੂੰ ਕਵੇਂ ਮੈਂ ਦੋਹਤੀ ਪੋਤੀ ਕੋਲੇ ਜਾਣਾ।
ਨਹੀਂ ਜੀ, ਨਹੀਂ।
ਹੁਣ ਜਾਣ ਨਹੀਂ ਦੇਣਾ ਇਹਨਾਂ ਨੇ ਕਿਤੇ ਵੀ, ਘਰੇ ਬਹਿਣਾ। ਅੱਛਾ ਦੇਖ ਅੱਗੇ ਕਿੰਨੀ ਮਾੜੀ ਹਾਲਤ ਸੀ, ਸੱਟ ਫੇਟ ਲੱਗ ਜੂ।
ਪ੍ਰਸ਼ਾਦਾ ਪਾਣੀ ਦੇਵਾਂਗੇ, ਸੇਵਾ ਪਾਣੀ ਕਰਾਂਗੇ।
ਮੈਂ ਜਦੋਂ ਇਹ ਮੇਰੇ ਕੋਲੇ ਗਿਆ ਨਾ, ਸਾਲ 2 ਸਾਲ ਹੋ ਗਏ ਪਹਿਲਾਂ, ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਤੂੰ ਮੇਰੇ ਕੋਲੇ ਰਹਿ, ਰੱਬ ਨਾ ਕਰੇ ਕੋਈ ਨਾਵੀਂ ਤੀਵੀਂ ਗੱਲ ਹੋ ਗਈ, ਸਾਨੂੰ ਦੱਸੂ ਕੌਣ?
ਸਾਨੂੰ ਸੇੜਿਆ ਜੀ, ਅਸੀਂ ਵੀ ਬੁੱਢੇ ਹੋ ਗਏ ਆ। ਸਾਨੂੰ ਛੇੜਿਆ ਦੀ ਆ, ਅਸੀਂ ਵੀ ਬੁੱਢੇ ਹੋ ਗਏ ਆ।
ਚਲੋ ਧੰਨਵਾਦ ਬਲਵਿੰਦਰ ਬਾਈ, ਤੁਸੀਂ ਆਏ ਹੋ ਯਾਰ, ਤੁਸੀਂ ਆਏ ਹੋ, ਬਹੁਤ
ਤੁਹਾਡੀ ਬਹੁਤ ਧੰਨਵਾਦ ਜਿਹੜਾ ਤੁਸੀਂ
ਬਾਪੂ, ਹੁਣ ਆਪਣੀ ਧੀ ਕੋਲੇ, ਜਵਾਈ ਕੋਲੇ ਰਹਿਣਾ, ਇਹ ਤੇਰਾ ਪੁੱਤ ਹੀ ਆ।
ਠੀਕ ਆ ਜੀ।
ਠੀਕ ਆ, ਤੇਰੀ ਸੇਵਾ ਕਰਨਗੇ। ਜੇ ਕੋਈ ਦਿੱਕਤ ਪਰੇਸ਼ਾਨੀ ਆਊਗੀ, ਸਾਡੇ ਕੋਲੇ ਆਉਣਾ ਤੂੰ।
ਪੁੱਤ ਬਣਾ ਕੇ ਰੱਖਿਆ।
ਹਾਂ, ਇਹਨਾਂ ਦੀ ਦਵਾਈ ਚੱਲਦੀ ਹੈ ਜੀ।
ਠੀਕ ਹੈ ਜੀ।
ਉਹ ਸਾਡੇ ਕੋਲ ਚੱਲਦੀ ਰਹੂਗੀ ਦਵਾਈ, ਮਹੀਨੇ ਬਾਅਦ ਤੁਹਾਨੂੰ ਆ ਕੇ ਲੈ ਕੇ ਜਾਣੀ ਪਿਆ ਕਰੂ ਦਵਾਈ।
ਇਹਨਾਂ ਨੂੰ ਲਿਆਉਣਾ ਪਿਆ ਕਰੇ, ਅਸੀਂ ਆਪ ਹੀ ਆ ਕੇ ਲੈ
ਨਹੀਂ, ਲਿਆਉਣਾ ਪਊ, ਚੈੱਕਅਪ ਕਰਾਉਣਾ।
ਕੋਈ ਨਹੀਂ, ਲੈ ਜਾ ਕਰਾਂਗੇ।
2-4 ਮਹੀਨੇ ਲਿਆਉਣਾ ਪਊ, ਫਿਰ ਬਾਅਦ ਚ ਡਾਕਟਰ ਕਹਿ ਦੂਗਾ ਜੇ ਵੀ ਲੋੜ ਨਹੀਂ ਕਿ ਦਵਾਈ ਲੈ ਜਾ, ਫਿਰ ਆਪੇ ਲੈ ਜਾ ਕਰਿਓ।
ਕਿੰਨੇ ਚਿਰ ਬਾਅਦ ਜੀ?
ਮਹੀਨੇ ਬਾਅਦ, ਮਹੀਨੇ ਦੀ ਦਵਾਈ ਦੇਵਾਂਗੇ।
ਠੀਕ ਹੈ।
ਠੀਕ ਆ ਬਾਪੂ, ਫਿਰ ਮਿਲਦੇ ਆ।
ਠੀਕ ਹੈ ਜੀ।
ਚੰਗਾ ਬਾਪੂ, ਜਿਉਂਦਾ ਵਸਦਾ ਠੀਕ ਆ ਬਾਪੂ।
ਚੰਗਾ ਜੀ।
ਬੜਾ ਬਹੁਤ ਧੰਨਵਾਦ ਆ ਤੁਹਾਡੇ ਜੀ।
ਨਹੀਂ, ਧੰਨਵਾਦ ਉਹਦਾ ਅਕਾਲ
ਇਹ ਸੇਵਾ ਵੱਡੀ ਤੁਹਾਨੂੰ ਮਿਲਣੀ ਹੈ ਜੀ
ਆ ਬਾਪੂ, ਕੋਲੇ ਰੱਖ ਲਈ ਪੈਸੇ, 500 ਰੁਪਈਆ।
ਇੰਨੀਆਂ
ਠੀਕ ਆ।
ਅੱਛਾ ਜੀ।
ਹਾਂ।
ਕਰ ਵੀ ਇੰਨੀ ਬੜੀ ਤੁਸੀਂ ਮਿਹਨਤ ਕਰੀ ਹੈ ਜੀ।
ਨਹੀਂ ਨਹੀਂ ਸਾਡਾ ਪਿਓ ਨਾ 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 ਨਾ।
ਤੁਸੀਂ ਨਹੀਂ ਨਹੀਂ ਇੰਨੀ ਬੜੀ ਸੇਵਾ ਕਰੀ ਹੈ ਤੁਸੀਂ।
ਧੀ ਦੇ ਘਰੇ ਜਾਣਾ ਉਹਨੇ।
ਸਾਡੇ ਬਜ਼ੁਰਗ ਨੂੰ ਸਾਫ਼ ਕਰਕੇ ਸਾਨੂੰ ਬਹੁਤ ਦੁੱਖ ਸੀ ਕਿ ਕਿੱਧਰ ਚਲੇ ਗਿਆ।
ਧੰਨਵਾਦ।
ਸਾਡੇ ਤਾਂ ਵੀਡੀਓ ਦੇਖ ਕੇ ਲੂੰ ਕੰਡੇ ਖੜੇ ਹੋ ਗਏ ਸੀ ਵੀ ਆਹ ਸਾਡੇ ਪਿਓ ਨਾਲ ਹੋ ਗਿਆ।
ਚਲੋ, ਸਾਡੇ ਕਰਮਾਂ 'ਚ ਬਾਪੂ ਦੀ ਸੇਵਾ ਲਿਖੀ ਸੀ ਇੱਕ ਮਹੀਨਾ ਜਿਹੜੀ ਅਸੀਂ ਕੀਤੀ ਹੈ ਨਾ ਬਾਪੂ।
ਸੇਵਾ ਪਾਣੀ
ਠੀਕ ਹੈ ਜੀ।
ਪਰ ਮਹਾਰਾਜ ਨੇ ਬੜੀ ਕਿਰਪਾ ਕੀਤੀ, ਬਾਪੂ ਤਕੜਾ ਹੋ ਗਿਆ। ਉੱਥੇ ਰੁੜਦਾ ਸੀ, ਤੁਰ ਨਹੀਂ ਸੀ ਹੁੰਦਾ ਬਾਪੂ ਤੋਂ। ਹਾਂ, ਮਹਾਰਾਜ ਦੀ ਬੜੀ ਮਿਹਰ ਮਿਹਰ ਹੈ ਬਾਪੂ।
ਸਿਹਤ ਬਣ ਗਈ। ਨਹੀਂ ਬੁਰਾ ਹਾਲ ਦੀਆ। ਚਲੋ ਇਹ ਸੇਵਾ ਵੱਡੀ, ਇਹਦੀ ਵਰਗੀ ਸੇਵਾ ਨਹੀਂ ਮਿਲਣੀ।
ਠੀਕ ਹੈ ਜੀ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਜੀ।
ਚੰਗਾ ਬਾਪੂ, ਚੰਗਾ, ਸਤਿ ਸ੍ਰੀ ਅਕਾਲ।